ਨਹੀਂ ਕਰਦੇ ਹੋ ਮਹਾਰਾਜ, ਜਿਹਦੇ ਜਿਹਦੇ ਪਰ ਕਾਰਵਾਈ ਕਰਨੀ ਹੈ ਕਰੋ ਤੁਸੀਂ, ਸਾਰਿਆਂ ਤੇ ਕਰੋ ਕਾਰਵਾਈ ਤੁਸੀਂ।
ਸਾਰੇ ਦੇਖੀ ਅਸੀਂ ਸਾਰੇ।
ਐਮਐਲਏ ਦੇ ਦਬਾਅ ਥੱਲੇ ਤੁਸੀਂ ਹੋਵੋਗੇ, ਅਸੀਂ ਨਹੀਂ ਐਮਐਲਏ ਦੇ ਦਬਾਅ ਥੱਲੇ।
ਅਸੀਂ ਸਾਰਿਆਂ ਨੇ ਵੀਡੀਓ ਪਾਈ ਹੈ, ਮੈਂ ਵੀ ਪਾਈ ਹੈ, ਮੈਂ ਵੀ ਪਾਈ ਹੈ, ਅਖਬਾਰਾਂ 'ਚ ਵੀ ਲੱਗੂ ਕੱਲ ਨੂੰ।
ਅਸੀਂ ਤੁਹਾਨੂੰ ਦੇਈ ਜਾਂਦੇ ਆ, ਅਸੀਂ ਤੁਹਾਨੂੰ ਗਾਹਾਂ ਵਾਲਾ ਨੰਬਰ ਜਨਾਬ,
ਚਲੋ ਯਾਰ, ਛੱਡੋ ਯਾਰ,
ਪ੍ਰੋਟੈਸਟ ਕਰੋ ਕਰੋ ਆਪਣਾ ਕੰਮ।
ਅਸੀਂ ਤੁਹਾਨੂੰ ਗਾਹਾਂ ਵਾਲਾ
ਚਲੋ ਪਿੱਛੇ ਹਟੋ ਓਏ, ਪਿੱਛੇ ਹਟੋ।
ਸਾਡਾ ਗੇਟ ਸਾਡਾ
ਨੰਬਰ ਦੇਈ ਜਾਂਦੇ ਆ।
ਜਾਓ ਯਾਰ, ਉੱਥੇ ਚਲੋ ਯਾਰ, ਜਾਓ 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 ਯਾਰ, ਤੁਸੀਂ ਜਾਓ ਯਾਰ ਉਧਰ
ਗੇਟ ਨਾ ਰੋਕੋ, ਸਾਡਾ ਗੇਟ ਨਾ ਰੋਕੋ। ਇਹ ਨਾ ਹੋਵੇ ਵੀ ਆਪਣਾ ਆਪ ਸਿੰਘ ਪਾ ਜਾਣ।
ਨਹੀਂ, ਉਹ ਤਾਂ ਸਰ ਅੱਜ ਨਾ ਕੱਲ ਨੂੰ ਫਸ ਹੀ ਜਾਣਾ।
ਮੈਂ ਤੈਨੂੰ ਇਹ ਤਾਂ ਮੈਂ ਤੈਨੂੰ ਦੱਸਤੀ ਗੱਲ ਮੇਰੇ ਮੇਰੀ ਗੱਲ ਮੇਰਾ ਮੇਰਾ ਗੱਲ ਹੈ ਵੀ ਲੈ ਜੇ ਜੋ ਮੈਂ ਕਾਨੂੰਨੀ ਕਾਰਵਾਈ ਕਰਨੀ ਕਰਨੀ ਹਾਂ ਫਿਰ ਤੁਸੀਂ ਫਿਰ ਇਹ ਆ ਬਾਲ ਖੋਲ ਦੇ।
ਅਸੀਂ ਲੋਕਾਂ ਦੇ ਮੁੱਦੇ ਚੱਕਣੇ ਆ। ਨਹੀਂ, ਸਾਡਾ ਵੀ, ਅਸੀਂ ਵੀ ਆਪਦੇ ਲੋਕਾਂ ਨਾਲ ਖੜੇ ਆ ਜੀ, ਸਾਡਾ ਵੀ ਲੈ ਜੂ ਲੈ ਜਾਣ।
ਨਹੀਂ, ਤੁਸੀਂ ਕਾਨੂੰਨੀ ਕਾਰਵਾਈ ਕਰੋ ਜੀ। ਤੁਸੀਂ ਕਹਿੰਦੇ ਹੋ ਵੀ ਐਮਐਲਏ ਨੂੰ ਮਿਲੋ, ਕਾਹਦੇ ਵਾਸਤੇ ਮਿਲ ਲਈਏ?
ਮੈਂ ਕਹੂੰ ਕਹਿਣਾ ਮੇਰੇ ਮੇਰੇ
ਕਿਉਂ ਕ- ਕਿੰਨੇ ਵਾਰੀ ਕਹਤਾ ਤੁਸੀਂ ਇਹੀ ਗੱਲ ਵੀ ਐਮਐਲਏ ਨੂੰ ਮਿਲ ਲਓ।
ਆਓ ਬੈਠੋ, ਬਹਿ ਜਾਓ ਉੱਥੇ।
ਤੁਸੀਂ ਕਹੀ ਜਾਂਦੇ ਹੋ ਐਮਐਲਏ ਨੂੰ ਮਿਲ ਲਓ,
ਤੁਸੀਂ ਇਹ ਨਾ ਨਾ ਗੱਲ ਕਹੋ ਵੀ ਐਮਐਲਏ ਨੂੰ ਮਿਲੋ। ਤੁਸੀਂ ਕਰੋ ਕਾਰਵਾਈ ਜਿਹੜੀ ਕਰਨੀ ਹੈਗੀ, ਜਿਹੜੀ
ਮੈਂ ਕਹੂੰ ਕਹਿਣਾ ਕਿ ਮੈਨੂੰ
ਤੁਸੀਂ ਕਹਿ ਰਹੇ ਹੋ।
ਕਾਰਵਾਈ ਬਣਦੀ ਹੈ ਕਰੋ ਤੁਸੀਂ।
ਕਰ ਦਾਂਗੇ ਅਸੀਂ ਕਾਨੂੰਨੀ ਕਾਰਵਾਈ। ਤੁਸੀਂ
ਹਾਂ ਕਰੋ,
ਤੁਸੀਂ
ਬਣਾਓ ਜੀ ਮੇਰੀ ਵੀਡੀਓ।
ਤੁਸੀਂ ਇਹ ਨਾ ਨਾ ਕਹੋ।
ਸੀਤਾਰਾਮ ਜੀ ਨੂੰ ਕਾਹਦੇ ਲਈ ਲੈ ਕੇ ਆਏ ਹੋ ਜੀ?
ਬੈਠੋ ਤੁਸੀਂ,
ਤੁਸੀਂ ਸੀਤਾਰਾਮ ਜੀ ਨੂੰ ਕਾਹਦੇ ਲਈ ਲੈ ਕੇ
ਅਸੀਂ ਤੁਹਾਨੂੰ ਦੇ ਰਹੇ ਹਾਂ,
ਬਹਿ ਜਾਓ
ਆਏ ਹੋ ਜੀ?
ਅਸੀਂ ਸਰ ਤੁਹਾਨੂੰ ਦੇ ਰਹੇ ਹਾਂ ਵੀ ਸਰ
ਤੁਸੀਂ ਉੱਥੇ ਬੈਠੋ, ਤੁਸੀਂ
ਤੁਸੀਂ
ਆ ਲੈ ਲਓ।
ਉੱਥੇ ਬਹਿ ਜਾਓ, ਆਪਦਾ ਪ੍ਰੋਟੈਸਟ ਕਰੋ ਆਪਦਾ।
ਸੀਤਾਰਾਮ ਜੀ ਨੂੰ ਕਾਹਦੇ ਲਈ ਲੈ ਕੇ ਆਏ ਹੋ ਥਾਣੇ 'ਚ?
ਤੁਸੀਂ ਬਾਰ-ਬਾਰ ਇੱਕੋ ਗੱਲ ਤੇ ਹੋ ਜਾਂਦੇ ਹੋ ਵੀ ਐਮਐਲਏ ਨੂੰ ਮਿਲ ਲਓ।
ਐਮਐਲਏ ਨੇ ਕੀ ਕਿਹਾ ਸਾਨੂੰ?
ਕਿਉਂ ਮਿਲ ਲਈ ਐਮਐਲਏ ਨੂੰ?
ਐਮਐਲਏ ਨੇ ਕੀ ਕਿਹਾ ਸਾਨੂੰ?
ਇਹ ਤਾਂ ਦੱਸ ਦਿਓ
ਕਰਨਾ ਰਹੋ।
ਐਮਐਲਏ ਨੂੰ ਫੋਨ ਕਿਉਂ ਕਰੇ?
ਵੀ ਐਮਐਲਏ ਨੂੰ ਕਾਹਦੇ ਵਾਸਤੇ ਅਸੀਂ ਮਿਲੀਏ, ਅਸੀਂ ਕਾਹਦੇ ਵਾਸਤੇ ਮਿਲੀਏ?
ਐਮਐਲਏ ਨੂੰ ਫੋਨ ਕੋਈ ਕਿਉਂ ਕਰੇ?
ਜਿਹੜਾ ਕਾਨੂੰਨੀ ਕਾਰ
ਤੁਸੀਂ ਕਿਉਂ ਕਹਿ ਰਹੇ ਹੋ ਬਾਰ-ਬਾਰ ਵੀ ਐਮਐਲਏ ਨਾਲ ਗੱਲ ਕਰ ਲਓ?
ਪਹਿਲਾਂ ਤਾਂ
ਅਸੀਂ ਕੀ ਗੱਲ ਕਰਨੀ ਹੈ ਐਮਐਲਏ ਨਾਲ?
ਜਿਹੜੀ ਕਾਨੂੰਨੀ ਕਾਰਵਾਈ ਹੈ, ਮੇਰੇ ਦਾ ਰੋਬ ਨਾ ਬੋਲ।
ਨਹੀਂ, ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਾ ਨਾ ਬਣਾਓ ਵੀ ਐਮਐਲਏ ਨੂੰ ਮਿਲੋ।
ਹਾਂ, ਐਮਐਲਏ ਨਾਲ ਤੁਸੀਂ ਕਾਹਦਾ ਪ੍ਰੈਸ਼ਰ ਪਾ ਰਹੇ ਹੋ ਸਾਡੇ ਤੇ?
ਤੂੰ ਮੇਰਾ ਤੂੰ ਮੇਰਾ ਅਫਸਰ ਨਹੀਂ ਲੱਗਿਆ ਸਰਦਾਰ ਜੀ, ਮੈਂ ਤੂੰ ਅਫਸਰ ਨਹੀਂ ਲੱਗਾ ਹੋਇਆ ਕਰਕੇ ਬੋਲਦਾ।
ਐਮਐਲਏ ਨਾਲ ਗੱਲ ਕਰੋ। ਯਾਰ, ਤੁਸੀਂ ਪਰਚੇ ਸਾਡੇ ਤੇ ਵੀ ਪਾ ਦਿਓ ਯਾਰ, ਅਸੀਂ ਵੀ ਕੀਤੀ ਹੈ ਵਾਇਰਲ ਯਾਰ ਵੀਡੀਓ।
ਹੋ ਜੂਗਾ ਤੁਹਾਡੇ ਤੁਹਾਡੀ ਇਹ ਵੀ ਤਸੱਲੀ ਤੁਹਾਡੀ ਇਹ ਤਸੱਲੀ ਪੂਰੀ ਹੋ ਜੂਗੀ, ਮਨ ਦੀ ਭਾਵਨਾ ਤੁਹਾਡੀ ਇਹ ਵੀ ਪੂਰੀ ਕਰ ਦੂੰ।
ਪਾ ਦਿਓ ਤੁਸੀਂ ਜਿਹੜੀ ਪਾਣੀ ਹੈ। ਹਾਂ, ਪਾ ਦਿਓ, ਪਾ ਦਿਓ, ਕੋਈ ਨਹੀਂ,
ਜੇ ਮੈਂ ਤੇਰੇ ਨਾਲ ਨਾ ਮੇਰੇ ਨਾਲ ਬੋਲੋਗੇ ਐ, ਉਹ ਵੀ ਭਾਵਨਾ ਪੂਰੀ ਕਰ ਦੂੰ।
ਹਾਂ,
ਕੋਈ ਗੱਲ ਨਹੀਂ, ਕਰ ਲਿਓ ਤੁਸੀਂ।
ਠੀਕ ਹੈ, ਤੁਸੀਂ ਮੇਰੇ ਨਾਲ ਬੋਲੋਗੇ।
ਨਹੀਂ ਸਰ, ਜਿਹੜੀ ਤੁਹਾਨੂੰ ਆਖਿਆ ਵੀ ਤੁਸੀਂ ਕਾਰਵਾਈ ਕਰਨੀ ਹੈ ਜਾਂ ਤਾਂ ਕਾਰਵਾਈ
ਨਹੀਂ ਨਹੀਂ, ਮੈਂ ਕਾਨੂੰਨੀ ਕਾਰਵਾਈ ਕਰਨੀ ਹੈ।
ਤੁਸੀਂ ਕਰ ਲਓ, ਛੇ ਘੰਟਿਆਂ ਨੇ ਪੰਜਾਹ ਬੰਦੇ ਅਸੀਂ ਇੱਥੇ ਖੜੇ, ਤੁਸੀਂ ਪਰਚਾ ਪਾਓ, ਕਾਰਵਾਈ ਕਰ ਲਓ, ਅਸੀਂ ਆਪਦੀ ਕਰ ਲਾਂਗੇ।
ਹਾਂ, ਤੁਸੀਂ ਮੇਰੇ ਨਾਲ ਤੂੰ ਤੂੰ ਮੈਂ ਕਰ ਦੂੰ, ਮੈਂ ਇਹ ਵੀ ਕਰ ਤੇਰੀ ਭਾਵਨਾ ਵੀ ਪੂਰੀ ਕਰ ਦੂੰਗਾ ਜੇ ਮੈਂ ਤੇਰੇ ਆ ਤਾਂ।
ਕਰ ਦਿਓ, ਕਰ ਦਿਓ, ਕਰ ਦਿਓ, ਕੋਈ ਨਹੀਂ, ਕਰ ਦਿਓ।
ਤੂੰ ਬੋਲੀ ਸਹੀ ਮੇਰੇ ਨਾਲ ਹੀ ਥੋੜੀ। ਹਾਂ, ਤੂੰ ਮੇਰੇ ਨਾਲ ਨਿੱਜੀ ਤੌਰ ਤੇ ਬੋਲੇਗਾ, ਤੂੰ
ਨਹੀਂ ਨਹੀਂ ਉਹ ਨਹੀਂ ਨਹੀਂ ਸਰ,
ਹੈਲੋ
ਪੱਤਰਕਾਰ ਹੋਏਗਾ।
ਤੁਹਾਨੂੰ ਅਸੀਂ ਗਾਹਾਂ ਵਾਲਾ ਜਿਹੜੀ ਗੱਲ ਆ, ਤੁਹਾਨੂੰ ਗਾਹਾਂ ਵਾਲਾ ਨੰਬਰ ਦੇਈ ਜਾਂਦੇ ਆ
ਹੈਲੋ।
ਮੈਂ ਆਪੇ ਕਰ ਲੂੰ ਜਿਹੜਾ ਸਾਡਾ ਕੰਮ ਹੈ, ਗਾਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਹੜਾ ਕਾਨੂੰਨੀ ਕਾਰਵਾਈ ਕਰ ਲਾਂਗੇ ਆਪੇ।
ਕੋਈ ਗੱਲ ਨਹੀਂ। ਨਹੀਂ, ਅੱਛਾ ਜੀ।
ਤੁਸੀਂ ਇਹ ਤਾਂ ਨਹੀਂ ਸਾਡਾ ਸਾਡਾ ਤੁਸੀਂ ਆ ਕੇ ਥਾਣਾ ਘੇਰੋ, ਤੁਸੀਂ ਇਹ ਕੀ ਮਤਲਬ ਹੈ ਬਈ?
ਨਹੀਂ, ਜਿਹੜਾ ਤੁਸੀਂ ਨਹੀਂ ਥਾਣਾ ਥਾਣਾ ਜੀ, ਤੁਸੀਂ ਪਬਲਿਕ ਖਾਤਰ ਹੀ ਉਹ ਆ ਨਾ ਸਰ।
ਤੁਸੀਂ ਬੈਠੋ, ਪ੍ਰੋਟੈਸਟ ਕਰੋ। ਨਹੀਂ, ਪ੍ਰੋਟੈਸਟ ਕਰੋ, ਜਿਹੜਾ ਕਰਨਾ ਕਰੋ ਆਪਦਾ। ਇਹ ਤਾਂ ਨਹੀਂ ਤੁਸੀਂ ਆ ਕੇ ਸਾਡੇ ਮੈਂ ਕਹੂੰ ਕਹਿੰਦਾ ਮੈਂ ਕਿਹੜਾ ਕਿਹੜਾ ਕੰਜਰ ਕਹਿੰਦਾ,
ਨਹੀਂ, ਹੁਣ ਤੁਸੀਂ ਕਹਿ ਰਹੇ ਹੋ ਵੀ ਐਮਐਲਏ ਦੀ ਮਿੰਨਤ ਕਰੋ। ਪਹਿਲਾਂ ਅਸੀਂ ਐਮਐਲਏ ਦੀਆਂ ਮਿੰਨਤ, ਪਹਿਲਾਂ ਅਸੀਂ ਐਮਐਲਏ ਖਾਤਰ ਮਿੰਨਤਾਂ ਕਰੀ ਜਾਂਦੇ ਹਾਂ।
ਉਹ ਛੱਡੋ ਪਰਾਂ ਜੀ, ਕਾਹਦੇ ਵਾਸਤੇ ਜੀ ਕਰੀ ਜਾਂਦੇ ਹੋ ਜੀ?
ਕਿਹੜਾ ਕਹਿੰਦਾ ਮੈਂ ਕਿ ਨਹੀਂ ਲੈਣਾ ਗਈ?
ਆਹ ਤੁਹਾਡੇ ਨਾਲ ਹੀ ਤਾਂ ਫਿਰਦਾ ਹੈ।
ਚਲੋ ਕੋਈ ਨਹੀਂ, ਕੋਈ ਕੋਈ ਨਹੀਂ ਸਰ, ਕੋਈ ਨੀ।
ਉਹ ਤੁਸੀਂ ਕਾਰਵਾਈ ਕਰਕੇ
ਇੱਥੇ ਇੱਥੇ ਵੀ ਸਾਰਾ ਸਾਰਾ ਕੁਝ ਇੱਥੇ ਚੱਲਦਾ।
ਅਸੀਂ ਕਿਹੜਾ ਕਰ ਦਾਂਗੇ ਅਸੀਂ ਕਾਰਵਾਈ, ਸਾਡੇ ਹੋ ਚੁੱਕਿਆ। ਜੇ ਤੁਸੀਂ ਮੇਰੇ ਨਾਲ ਕੋਈ ਕਿਸੇ ਸਿੰਘ ਫਸਾਉਣਾ, ਮੇਰੇ ਨਾਲ ਫਸਾ ਲਓ, ਮੈਨੂੰ ਕੋਈ
ਨਹੀਂ, ਤੁਹਾਡੇ ਨਾਲ ਕੀ ਆ ਸਾਡਾ?
ਤੁਹਾਡੇ ਨਾਲ
ਗੱਲ ਨਹੀਂ।
ਤੁਹਾਡੇ ਨਾਲ ਤਾਂ ਹੈ ਹੀ ਨਹੀਂ, ਅਸੀਂ ਤਾਂ ਪਹਿਲਾਂ ਕਹੀ ਜਾਂਦੇ ਹਾਂ।
ਤਾਂ ਤੁਹਾਡੇ ਨਾਲ ਸਾਡਾ ਕੋਈ
ਫਿਰ ਮੇਰਾ ਜੋ ਮੈਂ ਮੈਂ ਕਹਿਣਾ ਮੈਂ ਗਲਤ ਕਰਦਾ ਨਹੀਂ, ਜਦੋਂ ਜੋ ਜਾਇਜ਼ ਉਹੀ ਕਰੂੰਗਾ।
ਤੁਸੀਂ ਨਹੀਂ, ਤੁਸੀਂ
ਹਾਂ, ਜਾਇਜ਼ ਕਰਦਾ।
ਜੇ ਉਹਨੇ ਕੀਤੀ ਤਾਂ ਕਹਾ ਫਿਰ ਤੁਸੀਂ ਬਹਿ ਕਰ ਲੈਂਦੇ ਅਸੀਂ ਕਾਰਵਾਈ, ਇਹਨੂੰ ਕਰਨ ਤਾਂ ਦਿਓਗੇ, ਤੁਸੀਂ ਰੌਲਾ ਪਾਈ ਜਾਂਦੇ ਹੋ।
ਤੁਸੀਂ ਪਰਚਾ ਪਾ ਕੇ ਕਾਰਵਾਈ ਪੂਰੀ ਕਰੋ, ਕਾਰਵਾਈ ਕਰ।
ਨਹੀਂ, ਅਸੀਂ ਤਾਂ ਰੌਲਾ ਸਰ ਪਾਉਣੀ ਆ ਆਪਦੇ ਹੱਕ 'ਚ।